ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਅੱਜ ਦੇ ਦਿਨ ਤੁਸੀਂ ਆਪਣੇ ਘਰ ਦੇ ਵਿੱਚ ਝਾੜੂ ਤੇ ਰੋਟੀ ਦੇ ਨਾਲ ਇਹ ਵੱਡੀ ਜੁਗਤੀ ਕਰ ਲੈਂਦੇ ਹੋ, ਤਾਂ ਮੰਨ ਕੇ ਚੱਲੋ ਕਿ ਤੁਹਾਡੇ ਘਰ ਦੀ ਕਾਇਆ ਪਲਟ ਜਾਵੇਗੀ। ਤੁਹਾਡੇ ਘਰ ਵਿੱਚ ਹੋਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ ਆਹ ਇੱਕ ਕੰਮ ਕਰ ਲੈਂਦੀਆਂ ਹਨ ਤਾਂ ਤੁਹਾਡੀ ਕਾਇਆ ਪਲਟ ਜਾਵੇਗੀ। ਜਿਹੜੀ ਵੀ ਭੈਣ ਬੀਬੀ ਆਪਣੇ ਘਰ ਦੇ ਵਿੱਚ ਇਹ ਕੰਮ ਕਰਦੀ ਹੈ, ਉਹ ਜ਼ਿੰਦਗੀ ਤਾਂ ਬਦਲਦੀ ਹੀ ਬਦਲਦੀ ਹੈ ਤੇ ਨਾਲ ਹੀ ਉਸ ਦੇ ਨਾਲ ਕਈ ਹੋਰ ਜ਼ਿੰਦਗੀਆਂ ਵੀ ਬਦਲ ਜਾਂਦੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੋ ਜਾਂਦੀ ਹੈ। ਸੋ ਇਹ ਕਿਹੜਾ ਕੰਮ ਹੈ ਜੀ, ਉਹ ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਖਾਸ ਕਰਕੇ ਭੈਣਾਂ ਬੀਬੀਆਂ, ਜਿਹੜੀਆਂ ਭੈਣਾਂ ਬੇਟੀਆਂ ਆਪਣੇ ਘਰ ਦੀ ਸੁੱਖ ਸ਼ਾਂਤੀ ਦੇ ਲਈ ਹਰ ਵੇਲੇ ਚਿੰਤਿਤ ਰਹਿੰਦੀਆਂ ਹਨ, ਆਪਣੇ ਘਰ ਦੀ ਤੰਦਰੁਸਤੀ ਤੇ ਤਰੱਕੀ ਲਈ ਚਿੰਤਿਤ ਰਹਿੰਦੀਆਂ ਹਨ, ਖਾਸ ਕਰਕੇ ਆਪਣੇ ਬੱਚਿਆਂ ਦੀ ਤੰਦਰੁਸਤੀ ਤਰੱਕੀ ਦੀ ਬੜੀ ਚਿੰਤਾ ਕਰਦੀਆਂ ਹਨ ਕਿ ਸਾਡੇ ਬੱਚੇ ਹਮੇਸ਼ਾ ਤੰਦਰੁਸਤ ਰਹਿਣ, ਤਰੱਕੀ ਕਰਨ, ਮਾੜੀ ਸੰਗਤ ਤੋਂ ਦੂਰ ਰਹਿਣ। ਕਈ ਭੈਣਾਂ ਬੀਬੀਆਂ ਕਹਿ ਦਿੰਦੀਆਂ ਕਿ ਸਾਡੇ ਬੱਚੇ ਜਿੱਦ ਬੜੀ ਕਰਦੇ ਹਨ, ਸਾਡਾ ਕਹਿਣਾ ਨਹੀਂ ਮੰਨਦੇ, ਜਾਂ ਘਰ ਦੇ ਕਿਸੇ ਜੀਅ ਨੂੰ ਗੁੱਸਾ ਬੜਾ ਆਉਂਦਾ ਹੈ, ਮਤਲਬ ਕਿ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨੈਗੇਟਿਵਿਟੀ ਆ ਜਾਂਦੀ ਹੈ, ਤਾਂ ਇਹ ਕੰਮ ਕਰਨ ਦੇ ਨਾਲ ਤੁਹਾਡੇ ਘਰ ਦੀ ਹਰ ਤਰ੍ਹਾਂ ਦੀ ਨੈਗੇਟਿਵ ਊਰਜਾ ਖਤਮ ਹੋ ਜਾਵੇਗੀ। ਕਰਨਾ ਕੀ ਹੈ ਜੀ, ਕੋਈ ਔਖਾ ਕੰਮ ਨਹੀਂ ਹੈ। ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਉੱਠਣ ਤੋਂ ਲੈ ਕੇ ਰਾਤ ਤੱਕ ਤੁਸੀਂ ਜੋ ਵੀ ਕੰਮ ਕਰਦੇ ਹੋ, ਭਾਵੇਂ ਤੁਸੀਂ ਸਵੇਰੇ ਦੇ ਚਾਹ ਪਾਣੀ ਦਾ ਨਾਸ਼ਤਾ ਹੀ ਤਿਆਰ ਕਰ ਰਹੇ ਹੋ, ਘਰ ਦੀਆਂ ਭਾਵੇਂ ਸਾਫ਼ ਸਫਾਈਆਂ ਕਰ ਰਹੇ ਹੋ, ਆਪਣੇ ਬੱਚਿਆਂ ਦੀ ਸਾਂਭ ਸੰਭਾਲ ਕਰ ਰਹੇ ਹੋ, ਬਜ਼ੁਰਗਾਂ ਦੀ ਸਾਂਭ ਸੰਭਾਲ ਕਰ ਰਹੇ ਹੋ, ਮਤਲਬ ਕਿ ਘਰ ਦਾ ਹਰ ਇੱਕ ਕੰਮ ਕਰਦਿਆਂ ਹੋਇਆਂ ਨਾਲ ਨਾਲ ਨਾਮ ਵੀ ਜ਼ਰੂਰ ਜਪਣਾ ਹੈ। ਨਾਮ ਜਿੱਥੇ ਤੁਹਾਡਾ ਮਨ ਟਿਕਦਾ ਹੈ, ਭਾਵੇਂ ਤੁਸੀਂ ਦਸਾਂ ਗੁਰੂਆਂ ਸਾਹਿਬਾਨਾਂ ਦੇ ਨਾਮ ਜਪ ਲਓ ਜਾਂ ਕਿਸੇ ਗੁਰੂ ਇੱਕ ਦਾ ਵੀ ਨਾਮ ਜਪ ਸਕਦੇ ਹੋ, ਗੁਰ ਮੰਤਰ ਜਪ ਲਓ, moolmantar da jaap ਕਰ ਲਓ। ਜੋ ਵੀ ਨਾਮ ਤੁਹਾਨੂੰ ਸਰਲ ਲੱਗਦਾ ਹੈ, ਜੋ ਵੀ ਸ਼ਬਦ ਤੁਹਾਨੂੰ ਚੰਗਾ ਲੱਗਦਾ ਹੈ, ਤੁਹਾਡੇ ਮਨ ਵਿੱਚ ਟਿਕਦਾ ਹੈ, ਤੁਸੀਂ ਆਪਣਾ ਨੇਮ ਬਣਾ ਲਓ। ਮਨੁੱਖੀ ਨਾਮ ਜਪਦਿਆਂ ਜਪਦਿਆਂ ਹੀ ਤੁਸੀਂ ਸਾਰੇ ਘਰ ਦੇ ਕਾਰਜ ਕਰਨੇ ਹਨ। ਖਾਸ ਕਰਕੇ ਜਦੋਂ ਤੁਸੀਂ ਘਰ ਦੀ ਸਾਫ਼ ਸਫਾਈ ਕਰਦੇ ਹੋ, ਝਾੜੂ ਬੌਕਰ ਕਰਦੇ ਹੋ, ਕਿਉਂਕਿ ਜਦੋਂ ਅਸੀਂ ਝਾੜੂ ਬੌਕਰ ਕਰਦੇ ਹਾਂ, ਸਾਫ਼ ਸਫਾਈ ਕਰਦੇ ਹਾਂ, ਘਰ ਦੇ ਹਰ ਕੋਨੇ ਵਿੱਚ ਜਾਂਦੇ ਹਾਂ। ਜੇਕਰ ਹਰ ਕੋਨੇ ਦੇ ਵਿੱਚ ਤੁਸੀਂ ਨਾਮ ਜਪਦੇ ਹੋਏ ਜਾਓਗੇ, ਸਾਫ਼ ਸਫਾਈ ਕਰੋਗੇ, ਤਾਂ ਵੇਖਣਾ ਘਰ ਦੀ ਸਾਰੀ ਨੈਗੇਟਿਵ ਊਰਜਾ ਦੂਰ ਹੋ ਜਾਵੇਗੀ। ਤੁਹਾਡੇ ਮਨ ਨੂੰ ਵੀ ਵਿਸ਼ਵਾਸ ਹੋ ਜਾਵੇਗਾ ਕਿ ਮੇਰੇ ਘਰ ਦੇ ਹਰ ਕੋਨੇ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਪਹੁੰਚਿਆ ਹੋਇਆ ਹੈ, ਹੁਣ ਮੇਰੇ ਘਰ ਦੀ ਨੈਗੇਟਿਵ ਊਰਜਾ ਦੂਰ ਹੋ ਚੁੱਕੀ ਹੈ। ਤੁਹਾਡੇ ਮਨ ਦੇ ਇਸੇ ਹੀ ਵਿਸ਼ਵਾਸ ਨੇ ਤੁਹਾਡੇ ਘਰ ਵਿੱਚ ਪੋਜ਼ੀਟਿਵਿਟੀ ਲੈ ਕੇ ਆ ਜਾਣੀ ਹੈ। ਤੁਹਾਡੇ ਮਨ ਦੇ ਇਸ ਵਿਸ਼ਵਾਸ ਨੇ ਹੀ ਤੁਹਾਡੇ ਘਰ ਵਿੱਚ ਸਾਰੇ ਕੰਮ ਸਿੱਧੇ ਕਰ ਦੇਣੇ ਹਨ। ਕਿਉਂਕਿ ਜਦੋਂ ਸਾਡੇ ਮਨ ਦੇ ਵਿੱਚ ਕੋਈ ਵੀ ਮਾੜਾ ਖਿਆਲ ਚੱਲਦਾ ਹੈ, ਕਿਸੇ ਵੀ ਤਰ੍ਹਾਂ ਦਾ ਵਹਿਮ ਭਰਮ ਚੱਲਣਾ ਸ਼ੁਰੂ ਹੋ ਜਾਂਦਾ ਹੈ ਕਿ ਸਾਡੇ ਘਰ ਵਿੱਚ ਕਿਸੇ ਨੇ ਕੁਝ ਕਰ ਕਰਾ ਦਿੱਤਾ ਹੈ, ਨਜ਼ਰ ਤਾਂ ਨਹੀਂ ਲਗਾ ਦਿੱਤੀ, ਤੇ ਸਾਡੇ ਘਰ ਉੱਤੇ ਕਿਸੇ ਦਾ ਮਾੜਾ ਸਾਇਆ ਤਾਂ ਨਹੀਂ ਆ ਗਿਆ, ਕੋਈ ਬੁਰੀ ਸ਼ਕਤੀ ਦਾ ਪ੍ਰਭਾਵ ਤਾਂ ਨਹੀਂ ਪੈ ਗਿਆ। ਇਹ ਮਾੜੇ ਖਿਆਲ ਸਾਨੂੰ ਅੰਦਰੋਂ ਅੰਦਰ ਹੀ ਕਮਜ਼ੋਰ ਕਰ ਦਿੰਦੇ ਹਨ, ਸਾਨੂੰ ਨੈਗੇਟਿਵਿਟੀ ਦੇ ਨਾਲ ਭਰ ਦਿੰਦੇ ਹਨ। ਪਰ ਜਦੋਂ ਤੁਸੀਂ ਸਵੇਰੇ ਉੱਠ ਕੇ ਨਾਮ ਜਪੋਗੇ, ਫਿਰ ਘਰ ਦੇ ਕੰਮਕਾਰ ਕਰਦਿਆਂ ਹੋਇਆਂ ਤੁਸੀਂ ਨਾਮ ਜਪੋਗੇ, ਮਤਲਬ ਹਰ ਵੇਲੇ ਨਾਮ ਦੇ ਨਾਲ ਜੁੜੇ ਰਹੋਗੇ, ਤਾਂ ਤੁਹਾਨੂੰ ਤਾਂ ਤੁਹਾਡੀ ਨੈਗੇਟਿਵਿਟੀ ਫਿਰ ਆਪੇ ਹੀ ਦੂਰ ਹੋ ਜਾਵੇਗੀ। ਤੁਹਾਡਾ ਮਨ ਸ਼ਾਂਤ ਹੋ ਜਾਵੇਗਾ, ਖੁਸ਼ ਰਹੇਗਾ। ਜੇਕਰ ਤੁਹਾਡਾ ਮਨ ਖੁਸ਼ ਰਹੇਗਾ, ਸ਼ਾਂਤ ਰਹੇਗਾ, ਤਾਂ ਇਹਦਾ ਪ੍ਰਭਾਵ ਪੂਰੇ ਪਰਿਵਾਰ ਤੇ ਪੈਣਾ ਹੈ। ਇਸ ਕਰਕੇ ਭੈਣਾਂ ਬੀਬੀਆਂ ਘਰ ਦੇ ਵਿੱਚ ਹਰ ਇੱਕ ਕੰਮਕਾਰ ਕਰਦੀਆਂ ਹੋਈਆਂ, ਖਾਸ ਕਰਕੇ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ, ਘਰ ਦੇ ਵਿੱਚ ਝਾੜੂ ਬੌਕਰ ਕਰਦਿਆਂ ਹੋਇਆਂ ਨਾਲ ਹੀ ਨਾਲ ਨਾਮ ਜਪਣਾ ਹੈ, ਕਿਉਂਕਿ ਇਹੀ ਦੋ ਕੰਮ ਕਰਨ ਦੇ ਨਾਲ ਸਾਨੂੰ ਜ਼ਿਆਦਾ ਸਮਾਂ ਲੱਗਦਾ ਹੈ। ਇਹੀ ਦੋ ਕੰਮ ਕਰਦਿਆਂ ਹੋਇਆਂ ਕਈ ਵਾਰ ਅਸੀਂ ਕਈ ਤਰ੍ਹਾਂ ਦੇ ਖਿਆਲ ਨਾਲ ਆਪਣੇ ਮਨ ਵਿੱਚ ਗੁਣਗੁਣਾਉਂਦੇ ਹੀ ਰਹਿੰਦੇ ਹਾਂ। ਇਸੇ ਕਰਕੇ ਸਾਡੇ ਮਨ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਾੜਾ ਵਿਚਾਰ ਨਾ ਚੱਲੇ, ਕਿਸੇ ਤਰ੍ਹਾਂ ਦੀ ਕੋਈ ਨੈਗੇਟਿਵਿਟੀ ਨਾ ਆ ਜਾਵੇ ਤੇ ਕਿਸੇ ਤਰ੍ਹਾਂ ਦਾ ਮਾੜਾ ਪ੍ਰਭਾਵ ਸਾਡੇ ਘਰ ਵਿੱਚ ਨਾ ਪੈ ਜਾਵੇ। ਇਸ ਕਰਕੇ ਤੁਸੀਂ ਆਪਣੇ ਘਰ ਦੇ ਕੋਨੇ-ਕੋਨੇ ਵਿੱਚ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਹੀ ਸਾਰੇ ਕੰਮਕਾਰ ਕਰਨੇ ਹਨ। moolmantar da jaap ਵੀ ਕਰ ਸਕਦੇ ਹੋ ਤੇ ਜੋ ਵੀ ਸ਼ਬਦ ਤੁਹਾਨੂੰ ਸਰਲ ਲੱਗਦਾ ਹੈ, ਕੰਠ ਹੋਇਆ ਹੈ, ਉਹ ਜਪਿਆ ਹੋਇਆ ਹੈ, ਤੁਸੀਂ ਪਾਤਸ਼ਾਹ ਜੀ ਦਾ ਨਾਮ ਵੀ ਜਪ ਸਕਦੇ ਹੋ। ਚੌਪਈ ਸਾਹਿਬ ਜੀ ਦੀ ਬਾਣੀ ਦਾ ਵੀ ਪਾਠ ਕਰ ਸਕਦੇ ਹੋ। ਜਦੋਂ ਆਪਾਂ ਘਰ ਦੇ ਵਿੱਚ ਨਾਮ ਜਪਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ, ਉਹ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿੰਦਾ, ਉਹ ਤਾਂ ਫਿਰ ਅੰਮ੍ਰਿਤ ਰੂਪੀ ਭੋਜਨ ਪ੍ਰਸ਼ਾਦਾ ਬਣ ਜਾਂਦਾ ਹੈ। ਉਹ ਪ੍ਰਸ਼ਾਦ ਰੂਪੀ ਭੋਜਨ ਪ੍ਰਸ਼ਾਦਾ ਫਿਰ ਅਸੀਂ ਪ੍ਰਸ਼ਾਦੇ ਨੂੰ ਜੋ ਵੀ ਸਾਡੇ ਘਰ ਪਰਿਵਾਰ ਦਾ ਜੀਅ ਛਕਦਾ ਹੈ, ਉਹਦੇ ਅੰਦਰ ਦੇ ਫਿਰ ਤਰ੍ਹਾਂ ਤਰ੍ਹਾਂ ਦੇ ਦੁੱਖ ਜਿਹੜੇ ਹਨ ਖਤਮ ਹੋ ਜਾਂਦੇ ਹਨ, ਉਹਦੇ ਮਨ ਦਾ ਕਲੇਸ਼ ਖਤਮ ਹੋ ਜਾਂਦਾ ਹੈ। ਸੋ ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਤੁਹਾਡੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਨੈਗੇਟਿਵਿਟੀ ਦਾ ਪ੍ਰਭਾਵ ਹੈ, ਤੁਹਾਡੇ ਬੱਚੇ ਜਿਹੜੇ ਹਨ ਜਿੱਦ ਕਰਦੇ ਹਨ, ਕਹਿਣਾ ਨਹੀਂ ਮੰਨਦੇ, ਘਰ ਵਿੱਚ ਕਿਸੇ ਵੀ ਚੀਜ਼ ਜੀ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਫਿਰ ਤੁਸੀਂ ਇਹ ਤਰੀਕਾ ਜ਼ਰੂਰ ਅਪਣਾਉਣਾ ਹੈ। ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਨਾਮ ਜ਼ਰੂਰ ਜਪੋ। ਸਿਆਣੇ ਆਖਦੇ ਹਨ, ਜਿਹਾ ਅੰਨ ਤੇਹਾ ਮਨ। ਜਿਵੇਂ ਆਪਾਂ ਭੋਜਨ ਪ੍ਰਸ਼ਾਦਾ ਛਕਦੇ ਹਾਂ, ਉਵੇਂ ਹੀ ਫਿਰ ਸਾਡੇ ਸਰੀਰ 'ਤੇ ਅਸਰ ਹੁੰਦਾ ਹੈ, ਸਾਡੇ ਮਨ 'ਤੇ ਵੀ ਅਸਰ ਹੁੰਦਾ ਹੈ। ਸਿਰਫ ਉਸ ਭੋਜਨ ਪ੍ਰਸ਼ਾਦੇ ਦਾ ਹੀ ਅਸਰ ਨਹੀਂ, ਬਲਕਿ ਸਾਨੂੰ ਉਸ ਨੂੰ ਕਿਸ ਤਰ੍ਹਾਂ ਦਾ ਮਨਾਇਆ ਗਿਆ ਹੈ ਜਾਂ ਕਿਸ ਤਰੀਕੇ ਨਾਲ ਬਣਾਇਆ ਗਿਆ ਹੈ, ਇਹ ਚੀਜ਼ ਵੀ ਬੜੀ ਹੀ ਮਾਇਨੇ ਰੱਖਦੀ ਹੈ। ਇਸ ਕਰਕੇ ਨਾਮ ਜਪਦਿਆਂ ਹੋਇਆਂ, ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਘਰ ਦੇ ਵਿੱਚ ਹੀ ਤੁਸੀਂ ਸਾਰੇ ਕੰਮਾਂ ਨੂੰ ਕਰਨਾ ਹੈ। ਹਰ ਕੰਮ ਨੂੰ ਨਾਮ ਜਪਦਿਆਂ ਹੋਇਆਂ ਹੀ ਕਰੋ ਤਾਂ ਭੈਣੋ ਯਕੀਨ ਕਰਕੇ ਜਾਣਿਓ, ਜਿਹੜੇ ਵੀ ਤੁਹਾਡੇ ਕੰਮ ਹਨ ਉਹਨਾਂ ਦੇ ਵਿੱਚ ਬਰਕਤ ਪੈ ਜਾਵੇਗੀ। ਆਪਾਂ ਨਾਮ ਜਪਦਿਆਂ ਹੋਇਆਂ ਜੇਕਰ ਕੋਈ ਕੰਮ ਕਰਾਂਗੇ ਨਾ, ਤੇ ਸਾਡਾ ਮਨ ਫਿਰ ਕਦੇ ਵੀ ਨਹੀਂ ਅੱਕਦਾ, ਸਰੀਰ ਵੀ ਨਹੀਂ ਥੱਕਦਾ ਤੇ ਸਾਡੇ ਕੀਤੇ ਹੋਏ ਕੰਮ ਜਿਹੜੇ ਹਨ ਉਹਨਾਂ ਵਿੱਚ ਵੀ ਸਾਨੂੰ ਫਿਰ ਛੇਤੀ ਸਫਲਤਾ ਮਿਲ ਜਾਂਦੀ ਹੈ। ਫਿਰ ਸਾਨੂੰ ਕੰਮ ਕਰਨੇ ਵੀ ਆਸਾਨ ਲੱਗਦੇ ਹਨ। ਸੋ ਇਸ ਕਰਕੇ ਕੰਮ ਆਪਾਂ ਤਾਂ ਹਰ ਰੋਜ਼ ਹੀ ਕਰਨੇ ਹਨ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਐਸੀ ਚੀਜ਼ ਹੈ ਜਿਸ 'ਤੇ ਤੁਸੀਂ gurbani ਲਗਾ ਸਕਦੇ ਹੋ, ਉੱਥੇ gurbani ਲਗਾ ਲਓ ਤੇ ਨਾਲ ਦੇ ਨਾਲ ਘਰ ਦਾ ਕੰਮਕਾਰ ਕਰੀ ਜਾਓ ਤੇ ਨਾਲ ਤੁਸੀਂ ਮੁਖ ਤੋਂ ਵੀ ਰਸਨਾ ਨੂੰ ਪਵਿੱਤਰ ਕਰੀ ਜਾਓ। ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਕੰਮ ਹਰ ਰੋਜ਼ ਉਹੀ ਹਨ ਤੇ ਉਹੀ ਕਰਨੇ ਹੀ ਪੈਂਦੇ ਹਨ। ਬਸ ਉਹਨਾਂ ਕੰਮਾਂ ਦੇ ਵਿੱਚ ਐਡ ਕੀ ਕਰਨਾ ਹੈ ਕਿ ਨਾਮ ਜਪਣਾ ਹੈ। ਇਹ ਜਿਹੜੀਆਂ ਭੈਣਾਂ ਆਪਣੇ ਘਰ ਦੇ ਵਿੱਚ ਨਾਮ ਜਪਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹਨ, ਉਹਨਾਂ ਨੂੰ ਪਤਾ ਹੈ ਇਹ ਕਿੰਨੇ ਆਪਣੇ ਘਰ ਵਿੱਚ ਸੌਦੇ ਹਨ। ਇਹ ਨਹੀਂ ਕਹਿਣਾ ਕਿ ਆਪਾਂ ਅੱਜ ਨਾਮ ਜਪਣਾ ਸ਼ੁਰੂ ਕਰ ਦਿੱਤਾ, ਕੱਲ੍ਹ ਨੂੰ ਫਾਇਦੇ ਦਿਸਣੇ ਸ਼ੁਰੂ ਹੋ ਜਾਣ। ਸਾਧ ਸੰਗਤ ਜੀ, ਲਗਾਤਾਰ ਜਾਪ ਕਰਕੇ ਵੇਖੋ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਸਾਡੀ ਰਸਨਾ ਦੇ ਉੱਪਰ ਜਦੋਂ ਵਾਹਿਗੁਰੂ ਜੀ ਨੇ ਸ਼ਬਦ ਆਖ ਦਿੱਤਾ ਤੇ ਸਾਡੀ ਰਸਨਾ ਤੇ ਸ਼ਬਦ ਆਉਂਦਿਆਂ ਸਾਰ ਹੀ ਵਾਹਿਗੁਰੂ ਜੀ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ। ਬਸ ਸਾਨੂੰ ਸਭ ਸੁਨੇਹਾ ਪਤਾ ਹੋ ਜਾਵੇਗਾ ਜਦੋਂ ਅਸੀਂ ਨਾਮ ਜਪਣਾ ਸ਼ੁਰੂ ਕਰ ਦੇਵਾਂਗੇ। ਅਸੀਂ ਨਾਮ ਜਪਦੇ ਹੀ ਰਹਿਣਾ ਹੈ ਤੇ ਪਰਮਾਤਮਾ ਜੀ ਨੇ ਕਿਸੇ ਨਾ ਕਿਸੇ ਬਹਾਨੇ ਬਿਧ ਬਣਾ ਕੇ ਤੁਹਾਡੇ ਕਾਰਜ ਸਵਾਰੇ ਕਰ ਹੀ ਦੇਣੇ ਹਨ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਸ਼ਿਸ਼ ਕਰੀਏ ਕਿ ਸਾਡਾ ਦਿਨ ਇਹਦਾ ਇੱਕ ਇੱਕ ਜਿਹੜਾ ਪਲ ਹੈ ਕਦੇ ਵਿਰਥਾ ਨਾ ਜਾਵੇ, ਕਿਸੇ ਦੀ ਨਿੰਦਿਆ ਚੁਗਲੀ ਨਾ ਕਰੀਏ। ਕਿਸੇ ਦੇ ਨਾਲ ਗੱਲਾਂ ਕਰ ਰਹੇ ਹੋ, ਗੱਲਾਂ ਕਰਦਿਆਂ ਹੋਇਆਂ ਵੀ ਮਨ ਵਿੱਚ ਨਾਮ ਚੱਲਣਾ ਚਾਹੀਦਾ ਹੈ। ਵਾਹਿਗੁਰੂ ਵਾਹਿਗੁਰੂ ਤਾਂ ਮਨ ਦੇ ਵਿੱਚ ਚੱਲਦਾ ਹੀ ਰਹੇ ਤਾਂ ਹੀ ਤੁਹਾਡਾ ਜੀਵਨ ਸਫਲ ਹੋਵੇਗਾ, ਨਹੀਂ ਤਾਂ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ ਹੈ।
ਕੀ ਕੁਝ ਦੁਨੀਆ ਤੇ ਵਾਪਰ ਰਿਹਾ ਹੈ। ਜੇਕਰ ਤੁਸੀਂ ਆਪਣਾ ਲੋਕ ਤੇ ਪਰਲੋਕ ਸਵਾਰਨਾ ਚਾਹੁੰਦੇ ਹੋ, ਆਪਣੇ ਬੱਚਿਆਂ ਦੀ ਕਾਮਯਾਬੀ ਚਾਹੁੰਦੀਆਂ ਹੋ, ਤਾਂ ਇਸ ਤਰੀਕੇ ਦੇ ਨਾਲ ਨਾਮ ਜਪਣਾ ਸ਼ੁਰੂ ਕਰ ਦਿਓ। ਫਿਰ ਬਿਨਾਂ ਮੰਗਿਆਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਹੋ ਜਾਵੇਗੀ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਕਦੇ ਵੀ ਪਰਮਾਤਮਾ ਜੀ ਦੇ ਨਾਲ ਗਿਲਾ ਸ਼ਿਕਵਾ ਬਿਲਕੁਲ ਵੀ ਨਹੀਂ ਕਰਨਾ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੇ ਸੱਚੇ ਨਾਮ ਦੇ ਨਾਲ ਜੁੜਨਾ ਹੈ। ਉਹਦੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਦੀ ਕਿਰਪਾ ਹੈ। ਸੋ ਮੁੱਕਦੀ ਗੱਲ ਹੈ ਜੀ, ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ। ਉੱਠ ਕੇ ਸਭ ਤੋਂ ਪਹਿਲਾਂ ਤੁਸੀਂ ਕੁਝ ਸਮਾਂ ਬਿਸਤਰ ਤੇ ਬੈਠ ਕੇ ਵਾਹਿਗੁਰੂ ਜੀ ਦਾ ਜਾਪ ਕਰ ਲਓ। ਫਿਰ ਵਾਹਿਗੁਰੂ ਜੀ ਨੇ, ਗੁਰੂ ਨੇ ਦੋ ਵੀ ਜੋ ਵੀ ਦਾਤਾਂ ਤੁਹਾਨੂੰ ਦਿੱਤੀਆਂ ਹੋਈਆਂ ਹਨ, ਉਹਨਾਂ ਦਾ ਸ਼ੁਕਰਾਨਾ ਕਰੋ। ਫਿਰ ਇਸ਼ਨਾਨ ਕਰਕੇ ਜੋ ਵੀ ਤੁਹਾਡਾ ਨਿਤਨੇਮ ਹੈ, ਤੁਸੀਂ ਜਿੰਨਾ ਵੀ gurbani ਦਾ ਪਾਠ ਕਰਦੇ ਹੋ, ਕਰ ਸਕਦੇ ਹੋ। ਫਿਰ ਜੋ ਵੀ ਤੁਹਾਡੀ ਜ਼ਿੰਦਗੀ ਦੇ ਰੋਜ਼ਾਨਾ ਦੇ ਕੰਮ ਧੰਦੇ ਹਨ, ਕੰਮ ਧੰਦਿਆਂ ਕਰਦਿਆਂ ਨੂੰ ਹੋਇਆਂ ਵੀ ਤੁਸੀਂ ਨਾਮ ਜਪ ਸਕਦੇ ਹੋ। ਕੰਮ ਕਾਰ ਕਰਦਿਆਂ ਹੋਇਆਂ ਜਿਹੜਾ ਨਾਮ ਤੁਹਾਨੂੰ ਆਸਾਨ ਲੱਗਦਾ ਹੈ, ਤੁਸੀਂ ਉਹੀ ਨਾਮ ਜਪ ਸਕਦੇ ਹੋ। ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਿਆ ਕਰੋ। ਵਾਹਿਗੁਰੂ ਜੀ ਦਾ ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ ਨਾ, ਤਾਂ ਇਹ ਵੀ ਬੰਦਗੀ ਕਰਨ ਦਾ ਤੁਹਾਨੂੰ ਇੱਕ ਯਾਦ ਕਰਨ ਦਾ ਤਰੀਕਾ ਨਵਾਂ ਹੀ ਲੱਭ ਜਾਵੇਗਾ। ਕੰਮਕਾਰ ਵੀ ਕਰੀ ਜਾਓ ਤੇ ਭਾਵੇਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਵੀ ਕਰੀ ਜਾਓ, ਸਤਿਗੁਰੂ ਸੱਚੇ ਪਾਤਸ਼ਾਹ ਫਿਰ ਬੜੀ ਕਿਰਪਾ ਕਰਦੇ ਹਨ। ਕਿਉਂਕਿ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਜਿੰਨਾ ਹੀ ਅਸੀਂ ਨਾਮ ਜਪਾਂਗੇ, ਮਾਲਕ ਦਾ ਸ਼ੁਕਰਾਨਾ ਕਰਾਂਗੇ, ਓਨੇ ਹੀ ਸੌਖੇ ਹੋ ਜਾਵਾਂਗੇ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਇਸ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।